ਜਿੰਦ ਕੌਰ ਦਾ ਜਨਮ 1817 ਵਿੱਚ ਚਚਰਾਂਵਾਲੀ, ਮੌਜੂਦਾ ਗੁਜਰਾਂਵਾਲਾ, ਪਾਕਿਸਤਾਨ ਵਿੱਚ ਹੋਇਆ। ਉਸ ਦੇ ਪਿਤਾ ਮੰਨਾ ਸਿੰਘ ਔਲਖ ਲਾਹੌਰ ਦਰਬਾਰ ਵਿੱਚ ਸ਼ਿਕਾਰੀ ਕੁੱਤਿਆਂ ਦੇ ਇੰਚਾਰਜ ਸਨ। ਉਸ ਦੀ ਸੁੰਦਰਤਾ ਅਤੇ ਬੁੱਧੀਮਤਾ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਪ੍ਰਭਾਵਿਤ ਕੀਤਾ, ਜਿਸ ਕਾਰਨ 1835 ਵਿੱਚ ਉਹਨਾਂ ਦੀ ਵਿਆਹ ਹੋਇਆ। 1838 ਵਿੱਚ ਉਸਨੇ ਦਲੀਪ ਸਿੰਘ ਨੂੰ ਜਨਮ ਦਿੱਤਾ। ਮਹਾਰਾਜਾ ਰਣਜੀਤ ਸਿੰਘ ਦੀ ਮੌਤ 1839 ਤੋਂ ਬਾਅਦ ਸਿੱਖ ਰਾਜ ਵਿੱਚ ਰਾਜਨੀਤਿਕ ਅਸਥਿਰਤਾ ਆ ਗਈ। 1843 ਵਿੱਚ ਸਿਰਫ 5 ਸਾਲ ਦੀ ਉਮਰ ਵਿੱਚ ਦਲੀਪ ਸਿੰਘ ਨੂੰ ਮਹਾਰਾਜਾ ਘੋਸ਼ਿਤ ਕੀਤਾ ਗਿਆ ਅਤੇ ਜਿੰਦ ਕੌਰ ਨੇ ਰੀਜੈਂਟ ਵਜੋਂ ਰਾਜਕਾਜ ਸੰਭਾਲਿਆ। ਉਹ ਇੱਕ ਸਮਰੱਥ ਅਤੇ ਨਿਡਰ ਨੇਤਾ ਸਾਬਤ ਹੋਈ, ਜਿਸ ਨੇ ਬ੍ਰਿਟਿਸ਼ ਹਸਤਖੇਪ ਦਾ ਵਿਰੋਧ ਕੀਤਾ ਅਤੇ ਸਿੱਖ ਰਾਜ ਦੀ ਖੁਦਮੁਖਤਿਆਰੀ ਨੂੰ ਬਰਕਰਾਰ ਰੱਖਣ ਦੀ ਕੋਸ਼ਿਸ਼ ਕੀਤੀ। ਜਿੰਦ ਕੌਰ ਦੀ ਰਾਜਨੀਤਿਕ ਚੁਸਤਤਾ ਅਤੇ ਬ੍ਰਿਟਿਸ਼ ਵਿਰੋਧੀ ਰਵੱਈਏ ਨੇ ਉਸ ਨੂੰ ਬ੍ਰਿਟਿਸ਼ ਰਾਜ ਦੀ ਨਜ਼ਰ ਵਿੱਚ ਖਤਰਨਾਕ ਬਣਾ ਦਿੱਤਾ। ਉਹਨਾਂ ਨੇ ਉਸ ਨੂੰ ਪੰਜਾਬ ਦੀ ਮੇਸਾਲੀਨਾ ਕਿਹਾ, ਜੋ ਕਿ ਇੱਕ ਨਿੰਦਾਤਮਕ ਉਪਮਾ ਸੀ। 1846 ਵਿੱਚ ਪਹਿਲੀ ਐਂਗਲੋ ਸਿੱਖ ਜੰਗ ਤੋਂ ਬਾਅਦ ਬ੍ਰਿਟਿਸ਼ ਨੇ ਉਸ ਦੀ ਰੀਜੈਂਸੀ ਖਤਮ ਕਰਕੇ ਇੱਕ ਰੈਜ਼ੀਡੈਂਟ ਦੀ ਅਗਵਾਈ ਹੇਠ ਰੀਜੈਂਸੀ ਕੌਂਸਲ ਬਣਾਈ। ਉਸ ਦੀ ਸ਼ਕਤੀ ਘਟਾਉਣ ਲਈ ਬ੍ਰਿਟਿਸ਼ ਨੇ ਉਸ ਨੂੰ ਲਾਹੌਰ ਫੋਰਟ ਦੇ ਸਮਨ ਟਾਵਰ ਵਿੱਚ ਕੈਦ ਕੀਤਾ ਅਤੇ ਬਾਅਦ ਵਿੱਚ ਸ਼ੇਖੂਪੁਰਾ ਫੋਰਟ ਵਿੱਚ ਭੇਜ ਦਿੱਤਾ। 1848 ਵਿੱਚ ਜਿੰਦ ਕੌਰ ਚੁਨਾਰ ਫੋਰਟ ਤੋਂ ਭੇਸ ਬਦਲ ਕੇ ਭੱਜ ਗਈ ਅਤੇ ਲਗਭਗ 800 ਮੀਲ ਦਾ ਸਫ਼ਰ ਕਰਕੇ ਨੇਪਾਲ ਪਹੁੰਚੀ। ਕਾਠਮੰਡੂ ਵਿੱਚ ਉਸ ਨੂੰ ਆਦਰ ਸਨਮਾਨ ਮਿਲਿਆ ਅਤੇ ਚਾਰਬੁਰਜਾ ਦਰਬਾਰ ਵਿੱਚ ਰਹਿਣ ਦੀ ਥਾਂ ਦਿੱਤੀ ਗਈ। ਉਸ ਨੇ ਨੇਪਾਲ ਵਿੱਚ 11 ਸਾਲ ਬਿਤਾਏ, ਜਿੱਥੇ ਉਸਨੇ ਆਪਣੇ ਪੁੱਤਰ ਨਾਲ ਮੁੜ ਮਿਲਣ ਦੀ ਉਡੀਕ ਕੀਤੀ। 1861 ਵਿੱਚ ਬ੍ਰਿਟਿਸ਼ ਨੇ ਦਲੀਪ ਸਿੰਘ ਨੂੰ ਕਲਕੱਤਾ ਵਿੱਚ ਆਪਣੀ ਮਾਂ ਨਾਲ ਮਿਲਣ ਦੀ ਇਜਾਜ਼ਤ ਦਿੱਤੀ। ਉਹ ਆਪਣੀ ਮਾਂ ਨੂੰ ਇੰਗਲੈਂਡ ਲੈ ਗਿਆ, ਜਿੱਥੇ 1 ਅਗਸਤ 1863 ਨੂੰ ਕੇਨਸਿੰਗਟਨ, ਲੰਡਨ ਵਿੱਚ ਦੇਹਾਂਤ ਕਰ ਗਈ। ਉਸ ਦੀ ਅਸਥਾਈ ਦਫਨਾ ਕੇਨਸਲ ਗਰੀਨ ਕਬਰਿਸਤਾਨ ਵਿੱਚ ਹੋਈ ਅਤੇ ਅਗਲੇ ਸਾਲ ਨਾਸਿਕ ਵਿਖੇ ਉਸ ਦੀ ਅੰਤਿਮ ਸੰਸਕਾਰ ਰਸਮ ਅਦਾ ਕੀਤੀ ਗਈ। ਉਸ ਦੀਆਂ ਅਸਥੀਆਂ ਆਖਰਕਾਰ ਉਸ ਦੀ ਪੋਤਰੀ ਰਾਜਕੁਮਾਰੀ ਬਾਂਬਾ ਸੋਫੀਆ ਜਿੰਦਾ ਦਲੀਪ ਸਿੰਘ ਦੁਆਰਾ ਲਾਹੌਰ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਵਿੱਚ ਰੱਖੀਆਂ ਗਈਆਂ। ਮਹਾਰਾਣੀ ਜਿੰਦ ਕੌਰ ਦੀ ਜ਼ਿੰਦਗੀ ਸਿੱਖ ਇਤਿਹਾਸ ਵਿੱਚ ਇੱਕ ਪ੍ਰੇਰਨਾਦਾਇਕ ਅਧਿਆਇ ਹੈ। ਉਸ ਦੀ ਬਹਾਦੁਰੀ, ਰਾਜਨੀਤਿਕ ਦੂਰਦਰਸ਼ਤਾ ਅਤੇ ਬ੍ਰਿਟਿਸ਼ ਰਾਜ ਦੇ ਵਿਰੁੱਧ ਡਟ ਕੇ ਖੜ੍ਹਨ ਦੀ ਲਲਕਾਰ ਨੇ ਉਸ ਨੂੰ ਪੰਜਾਬ ਦੀ ਆਖਰੀ ਰਾਣੀ ਬਣਾਇਆ। ਉਸ ਦੀ ਕਹਾਣੀ ਨੇ ਕਈ ਲਿਖਤਾਂ, ਨਾਟਕਾਂ ਅਤੇ ਫਿਲਮਾਂ ਵਿੱਚ ਆਪਣੀ ਥਾਂ ਬਣਾਈ ਹੈ, ਜਿਸ ਵਿੱਚ ਚਿੱਤਰਾ ਬਨੇਰਜੀ ਦਿਵਾਕਰੂਨੀ ਦੀ ਨਾਵਲ ਦਾ last queen ਅਤੇ ਫਿਲਮ ਦਾ ਬਲੈਕ ਪ੍ਰਿੰਸ ਸ਼ਾਮਿਲ ਹਨ। ਮਹਾਰਾਣੀ ਜਿੰਦ ਕੌਰ ਦੀ ਜ਼ਿੰਦਗੀ ਸਿੱਖ ਰਾਜ ਦੇ ਉਤਾਰ ਚੜ੍ਹਾਵਾਂ ਦੀ ਗਵਾਹ ਹੈ। ਉਸ ਦੀ ਬਹਾਦੁਰੀ, ਮਾਤਾ ਵਜੋਂ ਪਿਆਰ ਅਤੇ ਰਾਜਨੀਤਿਕ ਚਤੁਰਾਈ ਨੇ ਉਸ ਨੂੰ ਇਤਿਹਾਸ ਵਿੱਚ ਇੱਕ ਅਮਿੱਟ ਛਾਪ ਛੱਡਣ ਵਾਲੀ ਨਾਰੀ ਬਣਾਇਆ। ਉਸ ਦੀ ਕਹਾਣੀ ਅੱਜ ਵੀ ਸਿੱਖ ਕੌਮ ਅਤੇ ਵਿਸ਼ਵ ਭਰ ਦੀਆਂ ਔਰਤਾਂ ਲਈ ਪ੍ਰੇਰਣਾ ਦਾ ਸਰੋਤ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੈ, ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਸ਼ੇਅਰ ਕਰੋ।